ਤੋਂ ਬਾਅਦ ਟਾਈਮ ਆਊਟ ਲੈ ਲਿਓ ਪਲੀਜ਼। ਭੂਰੀ ਛੰਨਾ ਵਾਲਾ ਗੁਰਦੀਪ ਸਿੰਘ ਭੂਰੀ ਹੈ, ਫਤਿਹਗੜ੍ਹ ਛੰਨਾ ਪਿੰਡ ਹੈ, ਜ਼ਿਲ੍ਹੇ ਬਰਨਾਲੇ ਦਾ। ਨਵਾਜਿਆ ਜਾਊਗਾ ਥਾਰ ਦੇ ਨਾਲ, ਮਾਣੂਕੇ ਗਿੱਲ ਵਾਲੇ ਜੀਵਨ ਦਾ ਸਕਾਰਪੀਓ ਦੇ ਨਾਲ, ਗੁਲਜਾਰੀ ਮੋਨਕ ਦਾ ਸਕਾਰਪੀਓ ਦੇ ਨਾਲ। ਅਜਟਾਂ ਦੀ ਹੋਈ ਜੋਤੇ ਦੇ ਪੱਟਾਂ ਤੋਂ ਬਾਅਦ ਗੱਲ ਕਹਿੰਦੇ ਨੌਜਵਾਨ ਛੰਨਾ ਵਾਲੇ ਭੂਰੀ ਦੀ ਗੱਲ ਹੋਈ। ਲੈ ਵੀ ਦਸ਼ਮੇਸ਼ ਵਾਲਿਆ, ਤੇਰਾ ਧੰਨਵਾਦ ਆ। ਇੱਕ ਪਾਸੇ ਸਿੰਮਾ ਪੱਤੜ ਆ ਔਰ ਦੂਜੇ ਪਾਸੇ ਭੂਰੀ ਛੰਨਾ, ਇੱਕੋ ਜਿਹੇ ਕੱਦ ਨੇ, ਆਹ ਲਾ ਗਿਆ ਨੰਬਰ।
ਹੁਣ ਕੌਣ ਰੋਕਣ ਦਾ ਯਤਨ ਕਰੇਗਾ? ਬੋਲਿਆ ਹੋਇਆ ਧਾਵਾ ਨੌਜਵਾਨ ਗੁਰਦੀਪ ਭੂਰੀ ਛੰਨਾ ਵਾਲਾ ਬਹੁਤ ਕੀਤੀ ਹੈ। ਪਹਿਲੇ ਕੱਪ ਤੇ ਹੀ ਪਹਿਲੇ ਕੱਪ ਤੇ ਤਿੰਨ ਮੋਟਰਸਾਈਕਲਾਂ ਦਾ ਜੇਤੂ ਬਣਿਆ ਹੈ। ਇਹ ਮੇਜਰ ਬਰਾੜ ਹੁਣਾਂ ਦਾ ਵੀ ਅੱਤ ਕਤਰੀ ਨਹੀਂ ਵੀ ਛੰਨੇ ਵਾਲੇ ਦਾ ਦੌਰ ਨਹੀਂ, ਅੱਜ ਜ਼ਮਾਨਾ ਚੱਲਦਾ ਹੈ। ਆਹ ਛੰਨਾ ਵਾਲੇ ਦਾ ਜ਼ਮਾਨਾ ਚੱਲਦਾ। ਆਹ ਪੱਟਾਂ ਦੇ ਦਰਸ਼ਨ ਕਰਕੇ ਭੁੱਖਾਂ ਲੱਥਦੀਆਂ। ਆ ਇਹ ਨੌਜਵਾਨ ਲੱਲੀਆਂ ਵਾਲਾ ਬਿੱਲੀ ਰੋਕਣ ਦੀ ਕੋਸ਼ਿਸ਼ ਕਰਦਾ, ਪਰ ਮੁੰਡਾ ਤੇ ਧੁੱਸਦਾ ਹੀ ਹੈ। ਛੰਨਾ ਵਾਲਾ ਗੁਰਦੀਪ ਸਿੰਘ ਭੂਰੀ ਕੈਨੇਡਾ 'ਚ ਵੀ ਬੁੱਕਦਾ। ਵਾਹ ਓਏ ਚੁਣ ਚੁਣ ਕੇ ਕਿ ਕਿਹਦੀ ਆ ਮਜਾਲ ਕੋਈ ਥੱਲੇ ਲਾ ਦੇਵੇ ਕਿ ਜੱਟ ਦਾ ਬੈਸਟ ਬਣਿਆ ਹੈ। ਫਿਰ ਕਹਿੰਦੇ ਕੈਨੇਡਾ 'ਚ ਜਾ ਕੇ ਤਿੰਨ ਸੀਜ਼ਨਾਂ ਦਾ ਬੈਸਟ ਬਣਿਆ ਹੈ।
ਕਬੱਡੀ ਦੀ ਦੁਨੀਆ ਦੇ ਉਹ ਵੀ ਗੱਲਾਂ ਕਰਦੇ ਆ ਵੀ ਛੰਨਾ ਵਾਲੇ ਤੇ ਕਬੱਡੀ ਦਿਆਲ ਹੈ।
ਗੱਲ ਸਮੇਂ ਦੀ ਹੈ, ਗੱਲ ਸਮੇਂ ਦੀ ਹੋਣੀ ਹੈ। ਗੁਰਦੀਪ ਸਿੰਘ ਭੂਰੀ, ਛੋਟਾ ਸਿੰਘ ਧਾਰੀਵਾਲ ਦਾ ਪੁੱਤਰ, ਸਮੁੱਚੀ ਸਾਡੀ ਅਨੰਦਪੁਰ ਸਾਹਿਬ ਸਪੋਰਟਸ ਕਲੱਬ ਯੂਕੇ ਦਾ ਧੰਨਵਾਦ ਹੈ। ਆਓ ਗੁਰਦੀਪ ਭੂਰੀ ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ ਵੇਰਿਆ ਫਿਰਦਾ ਹੈ। ਆਓ ਸ਼ਾਦਾ ਉਹਦੀਆਂ ਯਾਦਾਂ ਨੇ, ਅੱਜ ਕਬੱਡੀ ਕੋਚ ਦੇਵੀ ਦਿਆਲ ਦੀਆਂ ਯਾਦਾਂ ਨੇ। ਆਓ ਕਹਿੰਦੇ ਭਜ
ਹੋਵੇ ਸਾਡੀ ਖੇਡ ਕਬੱਡੀ ਦਾ ਛੰਨਾ ਵਾਲਾ ਤੇ ਦੂਜੇ ਪਾਸੇ ਸੀਤਾ ਪੱਤੜਾ ਵਾਲਾ ਦੀ ਚੈਂਪੀਅਨਸ਼ਿਪ ਦਾ ਫਾਈਨਲ ਹੈ, ਸਾਢੇ ਅੱਠ ਲੱਖ ਤੇ ਸਾਢੇ ਛੇ ਲੱਖ ਦਾ।
ਇੰਡੀਅਨ ਦੇ ਸਪਾਂਸਰ ਬਣ ਗਏ। ਆਓ ਵੇਖਦੇ ਗੁਰਦੀਪ ਭੂਰੀ ਛੰਨਾ ਵਾਲਾ ਟੱਚ ਮਾਰਿਆ ਐਨ ਆਤਮ ਵਿਸ਼ਵਾਸ ਦੇ ਨਾਲ ਛੰਨਾ ਵਾਲਾ ਰੇਡ ਪਾ ਰਿਹਾ ਹੈ। ਆਓ ਗੁਰਦੀਪ ਭੂਰੀ ਛੰਨਾ ਵਾਲਾ, ਪਰ ਸੋੜ ਪੁੱਠੀ ਮਾਰੀ ਹੈ। ਇੱਕ ਰੇਡ ਹੋਰ ਪਾ ਲੈਣ।